ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਇੱਕ ਰੀਲ ਪਾਈ ਸੀ ਕਰੌਂਦੇ ਦੀ, ਤੇ ਜਿਹਦੇ ਵਿੱਚ ਕਾਫੀ ਵੀਰਾਂ ਦੇ ਕਮੈਂਟ ਜਾਂ ਮੈਸੇਜ ਆਏ ਸੀਗੇ ਕਿ ਇਹ ਕੀ ਚੀਜ਼ ਹੈ, ਜਾਂ ਮਤਲਬ ਤੁਸੀਂ ਰੀਲ ਗੀਤ ਲਾ ਕੇ ਨਾ ਪਾਇਆ ਕਰੋ, ਦੱਸਿਆ ਕਰੋ। ਸੁਝਾਅ ਕਰਕੇ ਉਹਨਾਂ ਦੇ ਕਰਕੇ ਮੈਂ ਤੁਹਾਨੂੰ ਦੱਸਣ ਲੱਗਿਆ ਸੀ, ਇਹ ਕਰੌਂਦਾ ਹੈਗਾ। ਕਰੌਂਦਾ ਆਪਣੇ ਕੋਲ ਲਗਭਗ ਇਸ ਪੂਰੀ ਲਾਈਨ ਦੇ ਵਿੱਚ ਵੀਹ ਪੱਚੀ ਕੁ ਪੌਦੇ ਲੱਗੇ ਹੋਏ ਆ। ਤਕਰੀਬਨ ਸਾਰਿਆਂ ਨੇ ਫਰੂਟ ਚੱਕ ਲਿਆ। ਇਹ ਚਾਰ ਕੁ ਸਾਲ ਦੇ ਪਲਾਂਟ ਨੇ। ਆਪਾਂ ਕਟਿੰਗ ਕਰ ਦਿੰਨੇ ਆ ਤੇ ਸਭ ਤੋਂ ਵੱਧ ਫਰੂਟ ਇਸ ਪੌਦੇ ਨੂੰ ਆਇਆ ਹੋਇਆ। ਤੇ ਕਰੌਂਦੇ ਦਾ ਮੰਨ ਲਓ ਜ਼ਿਆਦਾਤਰ ਚੈਰੀ ਕਰੌਂਦਾ ਆਪਾਂ ਕਹਿ ਦਿੰਨੇ ਆ। ਇਹਦਾ ਜਿਹੜਾ ਪੌਦਾ ਹੈਗਾ ਇੱਕ ਵੱਡਾ ਕੰਡਿਆਲਾ ਰੁੱਖ ਹੁੰਦਾ, ਝਾੜੀਨੁਮਾ ਪੌਦਾ ਹੁੰਦਾ ਹੈਗਾ, ਤੇ ਫਰੂਟਿੰਗ ਇਹਦੀ ਬਹੁਤ ਵਧੀਆ। ਤੇ ਇਹਦੇ ਨਾਲ ਜਿਹੜਾ ਹੈਗਾ ਕਰੌਂਦੇ ਦਾ ਜਿਹੜਾ ਉਪਯੋਗ ਹੈਗਾ ਜਾਂ ਇਹਨੂੰ ਅਸੀਂ ਕਿਵੇਂ ਵਰਤ ਸਕਦੇ ਹਾਂ, ਇਹ ਦੋ ਤਰੀਕੇ ਹੈਗੇ ਆ। ਇੱਕ ਤੇ ਕਰੌਂਦੇ ਦਾ ਅਚਾਰ ਬਣਦਾ ਹੈਗਾ, ਦੂਜਾ ਕਰੌਂਦੇ ਦਾ ਮੁਰੱਬਾ ਬਣਦਾ ਹੈਗਾ। ਅੱਜ ਕੱਲ੍ਹ ਦੀ ਪੀੜ੍ਹੀ ਦਾ ਤਾਂ ਪਤਾ ਨਹੀਂ ਵੀ ਇਹਨੂੰ ਕੀ ਕਹਿੰਦੀ ਹੋਊਗੀ ਜਾਂ ਉਹਨਾਂ ਨੂੰ ਪਤਾ ਹੈ ਜਾਂ ਨਹੀਂ ਪਤਾ ਹੈਗਾ, ਪਰ ਜਿਹੜਾ ਕਰੌਂਦਾ ਹੈਗਾ, ਕਰੌਂਦੇ ਦਾ ਕਹਿ ਲਓ ਮੁਰੱਬਾ ਜਿਹੜਾ ਹੈਗਾ, ਤਾਂ ਬਜ਼ੁਰਗ ਇਹ ਕਹਿੰਦੇ ਸੀ ਵੀ ਕਈ ਵਾਰੀ ਢੂਈ ਦੇ ਉੱਤੇ ਸੱਟ ਵੱਜ ਗਈ ਜਾਂ ਵੈਸੇ ਰੜਕ ਪੈਂਦੀ ਹੈਗੀ ਹੈ ਢੂਈ ਦੇ ਵਿੱਚ ਸੱਟ ਵਗੈਰਾ ਤੋਂ, ਤਾਂ ਕਰੌਂਦੇ ਦਾ ਮੁਰੱਬਾ ਰਿਕਮੈਂਡ ਕੀਤਾ ਜਾਂਦਾ ਹੁੰਦਾ ਸੀ, ਦੱਸਿਆ ਜਾਂਦਾ ਹੁੰਦਾ ਸੀ ਕਿ ਕਰੌਂਦੇ ਦਾ ਮੁਰੱਬਾ ਤੁਸੀਂ ਖਾ ਸਕਦੇ ਹੋ। ਠੀਕ ਹੈ ਜੀ। ਤੇ ਅਕਸਰ ਮੇਰੇ ਦਾਦਾ ਜੀ ਆਮ ਕਹਿ ਲਓ ਇਸ ਕਰੌਂਦੇ ਦਾ ਮੁਰੱਬਾ ਲਿਆਉਂਦੇ ਹੁੰਦੇ ਸੀ। ਉਹਨਾਂ ਦੇ ਨਾਲ ਵਿੱਚ ਬਚਪਨ ਦੇ ਵਿੱਚ ਤਾਂ ਇਹਦੇ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ ਸੀ, ਪਰ ਹੁਣ ਦਾ ਕਹਿ ਲਓ ਇਹ ਕਿਵੇਂ ਉਗਾਇਆ ਜਾਂਦਾ ਜਾਂ ਕੀ ਗੱਲਬਾਤ ਹੈਗੀ ਆ, ਇਹਦੇ ਬਾਰੇ ਕੁਦਰਤ ਦੀ ਮਿਹਰ ਨਾਲ ਕਾਫੀ ਗਿਆਨ ਹੋ ਚੁੱਕਿਆ। ਤੇ ਇਹਦੇ ਵਿੱਚ ਇਹ ਪਹਿਲਾ ਪੌਦਾ ਹੈਗਾ ਇੱਧਰਲਾ, ਇਹ ਦੂਸਰਾ ਲਾਈਨ ਦਾ ਹੈਗਾ, ਫਿਰ ਇਸੇ ਲਾਈਨ ਵਾਰ ਹੀ ਇਹ ਸਾਰੇ ਪੌਦੇ ਲੱਗੇ ਹੋਏ ਆ ਉੱਥੇ ਤੱਕ। ਤੇ ਇਹਨਾਂ ਚੋਂ ਪਹਿਲੇ ਅਤੇ ਦੂਸਰੇ ਨੂੰ ਬਹੁਤ ਜ਼ਿਆਦਾ ਫਰੂਟ ਹੈ, ਦੂਜਿਆਂ ਦੇ ਵਿੱਚ ਹਜੇ ਫਰੂਟ ਮਤਲਬ ਕਿ ਆ ਰਿਹਾ, ਘੱਟ ਹੈ, ਪਰ ਹੈਗਾ ਫੇਰ ਵੀ ਕਾਫੀ ਇਹਨਾਂ ਤੇ ਵੀ ਅਦਰ ਦੇ ਮੁਕਾਬਲੇ। ਤੇ ਇਹਦੇ ਉੱਤੇ ਵੀ ਕਾਫੀ ਜ਼ਿਆਦਾ ਫਰੂਟ ਹੈ। ਫਰੂਟ ਤਕਰੀਬਨ ਸਾਰੇ ਪੌਦਿਆਂ ਨੇ ਹੀ ਚੱਕਿਆ ਹੋਇਆ, ਪਰ ਜਿਨ੍ਹਾਂ ਦੀ ਪ੍ਰੂਨਿੰਗ ਵਧੀਆ ਹੋਈ ਹੈ ਜਾਂ ਜਿਨ੍ਹਾਂ ਨੂੰ ਕਹਿ ਲਓ ਵੀ ਪਹਿਲ ਦੇ ਆਧਾਰ ਤੇ ਪਹਿਲਾਂ ਲਗਾਇਆ ਗਿਆ ਸੀਗਾ, ਜਿਹੜੇ ਇਹ ਪੌਦਾ ਆ ਗਿਆ, ਇਹ ਤੋਂ ਬਾਅਦ ਵਾਲੇ ਇਹ ਚਾਰ ਆ ਗਏ, ਇਹਨਾਂ ਇਹ ਚਾਰੇ ਪਹਿਲਾਂ ਇਕੱਠੇ ਲੱਗੇ ਸੀ, ਬਾਕੀ ਸਾਰੇ ਇਹਨਾਂ ਤੋਂ ਬਾਅਦ ਚ ਲੱਗੇ ਹੋਏ ਨੇ ਇੱਕ ਸਟੈਪ ਦੇ ਵਿੱਚ ਹੀ। ਤੇ ਇਹਨਾਂ ਨੂੰ ਫਰੂਟ ਬਹੁਤ ਜ਼ਿਆਦਾ ਹੈਗਾ। ਤੇ ਇਹ ਇੱਕ ਫੈਂਸਿੰਗ ਦਾ ਵੀ ਕੰਮ ਕਰਦਾ ਹੈਗਾ, ਬਹੁਤ ਵਧੀਆ ਫੈਂਸਿੰਗ ਦਾ ਕੰਮ ਕਰਦਾ। ਕੰਡਿਆਲੀ ਝਾੜੀ ਹੋਣ ਦੇ ਕਰਕੇ ਇਹ ਇੱਕ ਕਹਿ ਲਓ ਬਾੜ ਦਾ ਕੰਮ ਵਧੀਆ ਕਰਦਾ ਹੈਗਾ। ਤੇ ਇੱਧਰ ਸਾਡੀ ਇਹ ਤਾਰ ਵੀ ਲਾਈ ਹੋਈ ਆ ਅਸੀਂ ਨੇ, ਤੇ ਇਹਦੇ ਨਾਲ ਹੀ ਇਹ ਕਰਾਉਂਦਾ, ਨਾਲ ਇਹਦੇ ਪਾਣੀ ਲਈ ਇਹਨੂੰ ਖਾਲ ਛੱਡਿਆ ਹੋਇਆ। ਤੇ ਜਿਹੜੇ ਮੇਰੇ ਵੀਰ ਚਾਹੁੰਦੇ ਹੈਗੇ ਆ ਕਰਾਉਂਦਾ ਲਾਉਣਾ ਤਾਂ ਜੁਲਾਈ ਢੁਕਵਾਂ ਸਮਾਂ ਤੇ ਫਰਵਰੀ ਢੁਕਵਾਂ ਸਮਾਂ ਹੈਗਾ। ਇੱਥੇ ਤੁਸੀਂ ਕਰਾਉਂਦਾ ਲਗਾ ਸਕਦੇ ਹੋ। ਧੰਨਵਾਦ ਜੀ।